ਉਧਰ ਪੰਜਾਬ ਦੇ ਵਿੱਚ PRTC PUNBUS ਦੀਆਂ ਬੱਸਾਂ ਦਾ ਚੱਕਾ ਜਾਮ ਜਾਰੀ ਹੈ। ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਕਾਰਨ ਯਾਤਰੀ ਡਾਢੇ ਪਰੇਸ਼ਾਨ ਹਨ। ਮੁਲਾਜ਼ਮਾਂ ਨੇ ਅੱਜ sangrur ਵਿਖੇ ਸੀਐਮ ਦੀ ਰਿਹਾਇਸ਼ ਘੇਰਨ ਦਾ ਐਲਾਨ ਵੀ ਕੀਤਾ ਹੋਇਆ ਹੈ। sangrur ਦੇ ਵਿੱਚ ਧਰਨਾ ਪ੍ਰਦਰਸ਼ਨ ਦੇ ਐਲਾਨ ਤੋਂ ਸਰਕਾਰ ਘਬਰਾਈ ਹੋਈ ਹੈ। ਪ੍ਰਦਰਸ਼ਨ ਤੋਂ ਪਹਿਲਾਂ ਹੀ ਕਈ ਆਗੂਆਂ ਨੂੰ ਪੁਲਿਸ ਨੇ ਡਿਟੇਨ ਵੀ ਕੀਤਾ ਹੈ। ਤੇ ਕੁਝ ਤਸਵੀਰਾਂ ਬੱਸ ਅੱਡੇ ਦੀਆਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਹਾਲਾਂਕਿ ਜਿਵੇਂ ਸਾਡੇ ਸਹਿਯੋਗੀ ਜਸਪ੍ਰੀਤ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਅਜੇ ਕੁਝ ਤਸਵੀਰ ਅਨਕਲੀਅਰ ਜ਼ਰੂਰ ਹੈ ਸੜਕਾਂ ਉੱਤੇ, ਪਰ PRTC ਤੇ PUNBUS ਦੇ ਵੱਲੋਂ ਜੋ ਚੱਕਾ ਜਾਮ ਦਾ ਐਲਾਨ ਕੀਤਾ ਗਿਆ ਸੀ, ਜੋ ਧਰਨਾ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਸੀ, ਉਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲ ਰਿਹਾ ਹੈ। ਪਰ ਇਸ ਦਾ ਸਭ ਤੋਂ ਵੱਧ ਪ੍ਰਭਾਵ ਤਮਾਮ ਉਹਨਾਂ ਸਵਾਰੀਆਂ ਨੂੰ, ਤਮਾਮ ਉਹਨਾਂ ਲੋਕਾਂ ਨੂੰ ਪੈ ਰਿਹਾ ਹੈ ਜਿਨ੍ਹਾਂ ਨੇ ਇੱਕ ਥਾਵਾਂ ਤੋਂ ਦੂਸਰੇ ਥਾਵਾਂ ਨੂੰ, ਭਾਵੇਂ ਉਹ ਕੰਮਕਾਰ ਹੋਣ, ਭਾਵੇਂ ਕਿਸੇ ਸ਼ਹਿਰ ਵੱਲ ਨੂੰ ਜਾਣਾ ਹੋਵੇ, ਭਾਵੇਂ ਸਰਕਾਰੀ ਕੰਮ ਕਿਉਂ ਨਾ ਹੋਣ, ਤਾਂ ਉਹਨਾਂ ਦੇ ਵਿੱਚ ਜ਼ਰੂਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੰਜਾਬ ਦੇ ਵਿੱਚ PRTC PUNBUS ਦੀਆਂ ਬੱਸਾਂ ਦਾ ਚੱਕਾ ਜਾਮ ਜਾਰੀ ਹੈ। ਰੋਡਵੇਜ਼ ਮੁਲਾਜ਼ਮਾਂ ਦੀ ਹੜਤਾਲ ਕਾਰਨ ਯਾਤਰੀ ਡਾਢੇ ਪਰੇਸ਼ਾਨ ਹਨ। ਮੁਲਾਜ਼ਮਾਂ ਨੇ ਅੱਜ sangrur ਵਿਖੇ ਸੀਐਮ ਦੀ ਰਿਹਾਇਸ਼ ਘੇਰਨ ਦਾ ਐਲਾਨ ਕੀਤਾ ਹੋਇਆ ਹੈ। sangrur ਦੇ ਵਿੱਚ ਧਰਨਾ ਪ੍ਰਦਰਸ਼ਨ ਦੇ ਐਲਾਨ ਤੋਂ ਸਰਕਾਰ ਘਬਰਾਈ ਹੋਈ ਹੈ। ਪ੍ਰਦਰਸ਼ਨ ਤੋਂ ਪਹਿਲਾਂ ਹੀ ਕਈ ਆਗੂਆਂ ਨੂੰ ਪੁਲਿਸ ਨੇ ਇੱਥੇ ਡਿਟੇਨ ਵੀ ਕੀਤਾ ਹੈ। ਤਾਂ ਪ੍ਰਦਰਸ਼ਨ ਤੋਂ ਪਹਿਲਾਂ ਕਈ ਇੱਥੇ ਆਗੂਆਂ ਨੂੰ ਡਿਟੇਨ ਕਰ ਲਿੱਤਾ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਤਮਾਮ ਪ੍ਰਦਰਸ਼ਨਕਾਰੀਆਂ ਨੇ ਇਹ ਗੱਲ ਆਖੀ ਹੈ ਕਿ ਸਰਕਾਰ ਇਹ ਜਾਪਦਾ ਹੈ ਕਿ ਉਹਨਾਂ ਤੋਂ ਪਰੇਸ਼ਾਨ ਹੈ, ਉਹਨਾਂ ਨੂੰ ਹੁਣ ਅਧਿਕਾਰ ਵੀ ਨਹੀਂ ਦਿੱਤਾ ਜਾ ਰਿਹਾ ਕਿ ਉਹ ਧਰਨਾ ਪ੍ਰਦਰਸ਼ਨ ਦੇਣ। ਤਾਂ ਮੁਲਾਜ਼ਮਾਂ ਨੇ ਅੱਜ sangrur ਵਿਖੇ ਸੀਐਮ ਦੀ ਰਿਹਾਇਸ਼ ਘੇਰਨ ਦਾ ਐਲਾਨ ਵੀ ਕੀਤਾ ਹੋਇਆ ਹੈ। sangrur ਦੇ ਵਿੱਚ ਧਰਨਾ ਪ੍ਰਦਰਸ਼ਨ ਦੇ ਐਲਾਨ ਤੋਂ ਬਾਅਦ ਸਰਕਾਰ ਘਬਰਾਈ ਹੈ, ਇਹਨਾਂ ਤਮਾਮ ਮੁਲਾਜ਼ਮਾਂ ਦਾ ਕਹਿਣਾ ਹੈ। ਗੁਰਦਰਸ਼ਨ ਬਣੇ ਹੋਏ ਨੇ sangrur ਤੋਂ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਗੁਰਦਰਸ਼ਨ, ਜਾਣਨਾ ਚਾਹਾਂਗੇ ਜ਼ਮੀਨੀ ਪੱਧਰ ਤੇ ਕੀ ਹਕੀਕਤ ਨਜ਼ਰ ਆ ਰਹੀ ਹੈ ਜੋ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਹੈ ਤੇ ਨਾਲ ਹੀ ਜੋ ਮੁਲਾਜ਼ਮਾਂ ਨੂੰ ਡਿਟੇਨ ਕੀਤਾ ਗਿਆ ਸੀ ਉਹਨਾਂ ਬਾਬਤ ਕੋਈ ਜਾਣਕਾਰੀ?
ਬਿਲਕੁਲ ਕਾਵੀ, ਜੇ ਗੱਲ ਕੀਤੀ ਜਾਵੇ ਜਿਸ ਤਰ੍ਹਾਂ PRTC ਤੇ PUNBUS ਵੱਲੋਂ ਜਿਹੜੀ ਹੜਤਾਲ ਕੀਤੀ ਗਈ ਸੀ ਤੇ ਅੱਜ ਸੀਐਮ ਦੀ ਕੋਠੀ ਦੇ ਸਾਹਮਣੇ ਜਿਹੜਾ ਪ੍ਰੋਟੈਸਟ ਕਰਨਾ ਸੀ, ਪੂਰੇ ਸੂਬੇ ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੇ ਇਕੱਠਾ ਹੋਣਾ ਸੀ। ਇਕੱਠਾ ਇਸ ਕਰਕੇ ਹੋਣਾ ਸੀ ਕਿ 28 ਨਵੰਬਰ ਨੂੰ ਜਿਹੜੀ ਇੱਥੇ ਘਟਨਾ ਵਾਪਰੀ ਸੀ, ਪੈਟਰੋਲ ਪਾ ਕੇ ਮੁਲਾਜ਼ਮਾਂ ਨੇ ਆਪਣੇ ਆਪ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਉਸੇ ਦੌਰਾਨ ਬਚਾਉਂਦੇ ਹੋਏ ਪੁਲਿਸ ਮੁਲਾਜ਼ਮ ਨੂੰ ਵੀ ਇੱਕ ਅੱਗ ਲੱਗਣ ਦੀ ਘਟਨਾ ਸਾਹਮਣੇ ਆਈ ਸੀ, ਪਰ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਕਰੀਬਨ 10 ਜਿਹੜੇ PRTC ਦੇ PUNBUS ਦੇ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ, ਜਿਨ੍ਹਾਂ ਤੇ ਉੱਤੇ ਇੱਕ ਇਰਾਦਾ ਕਤਲ ਦਾ ਪਰਚਾ ਜਿਹੜਾ ਦਰਜ ਕੀਤਾ ਗਿਆ ਉਹਨੂੰ ਤੇ ਹੋਰ ਜਿਹੜੇ ਹੋਰ ਮੰਗਾਂ ਨੇ ਜਿਹੜੀਆਂ ਉਹਨੂੰ ਲੈ ਕੇ ਜਿਹੜੀ ਇਹ ਹੜਤਾਲ ਆ ਕੀਤੀ ਗਈ ਸੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਅਸੀਂ ਬੱਸ ਸਟੈਂਡ sangrur ਦੇ ਵਿੱਚ ਖੜੇ ਹਾਂ। ਸਵਾਰੀਆਂ ਨੇ ਜਿਹੜੀਆਂ ਇੱਥੇ ਪਰੇਸ਼ਾਨ ਹੋ ਰਹੀਆਂ ਨੇ ਕਿਉਂਕਿ ਇਕੱਠ ਜ਼ਿਆਦਾ ਹੋਣ ਕਰਕੇ ਬੱਸਾਂ ਦੀ ਜਿਹੜੀ ਗਿਣਤੀ ਹੈ, ਰੋਡਵੇਜ਼ ਦੀਆਂ ਬੱਸਾਂ ਨੇ ਜਿਹੜੀਆਂ ਉਹ ਸਾਈਡ ਤੇ ਲਗਾਈਆਂ ਗਈਆਂ ਨੇ। ਇਹ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਰੋਡ ਜਿਹੜੀ PRTC ਦੀਆਂ ਬੱਸਾਂ ਨੇ, ਪਨਬੱਸ ਦੀਆਂ ਬੱਸਾਂ ਨੇ, ਉਹ ਸਾਰੀਆਂ ਇਸ ਟਾਈਮ ਇੱਥੇ ਖੜੀਆਂ ਨਜ਼ਰ ਆਉਂਦੀਆਂ ਨੇ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਇੱਕਾ ਦੁੱਕਾ ਜਿਹੜੀਆਂ PRTC ਦੀਆਂ ਬੱਸਾਂ ਨੇ ਉਹ ਅੱਜ ਅਜੇ ਵੀ ਜਿਹੜੀਆਂ ਚੱਲ ਰਹੀਆਂ ਨੇ, ਕਿਉਂਕਿ ਮੁਲਾਜ਼ਮ ਜਿਹੜੇ ਇਹਨਾਂ ਦੇ ਆਗੂ ਨੇ, PRTC ਦੇ ਜਿਹੜੇ ਯੂਨੀਅਨ ਦੇ ਆਗੂ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕੀਤਾ ਗਿਆ, ਕਈਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਪਰ ਜਿਹੜੇ ਲੋਕ ਨੇ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਉਂਦੇ ਨੇ। ਅਸੀਂ ਬਾਈ ਨਾਲ ਗੱਲ ਕਰਦੇ ਹਾਂ। ਬਾਈ ਜੀ, ਤੁਸੀਂ ਮੁਲਾਜ਼ਮ, ਤੁਸੀਂ PRTC ਦੇ ਵਿੱਚ
ਹਾਂਜੀ ਹਾਂ, ਅਸੀਂ ਕਿਲੋਮੀਟਰ ਗੱਡੀਆਂ ਚਲਾਉਂਦੇ ਆ ਜੀ।
ਕੀ ਜਿਹੜਾ ਅੱਜ ਧਰਨਾ ਸੀ, ਕੀ ਤੁਹਾਡਾ ਇੱਥੇ ਧਰਨਾ ਲੱਗੇਗਾ ਜਾਂ ਕਿ ਹੜਤਾਲ ਕਿੱਦਾਂ ਦਾ ਜਿਹੜੀ ਰੂਪਰੇਖਾ ਬਣਾਈ ਗਈ ਹੈ?
ਹੜਤਾਲ ਤਾਂ ਚੱਲ ਰਹੀ ਹੈ ਜੀ ਉਰੇ। ਇਹ ਜਿਹੜੇ ਪੱਕੇ ਨੰਬਰ ਨੇ ਇਹਨਾਂ ਦੇ, ਉਹ ਗੱਡੀਆਂ ਚੱਲ ਰਹੀਆਂ ਨੇ ਜੀ। ਜਿਹੜੇ ਮਤਲਬ ਠੇਕੇ ਉਹ ਮਤਲਬ ਉਹ ਨੇ ਜੀ, ਹੜਤਾਲ ਕਰੀ ਹੋਈ ਉਹਨਾਂ ਦੀ ਵੀ ਸਾਡੇ ਬੰਦੇ ਛੱਡੋ ਤੇ ਨਾਲੇ ਵੀ ਸਾਨੂੰ ਪੱਕੇ ਕਰੋ ਜੀ। ਕਿਲੋਮੀਟਰ ਗੱਡੀਆਂ ਹੁਣ ਅਗਲੇ ਮਹੀਨੇ 'ਚ ਪੈ ਰਹੀਆਂ ਨੇ, ਉਹਦੇ ਕਰਕੇ ਵੀ ਕਿਲੋਮੀਟਰ ਗੱਡੀਆਂ ਨਹੀਂ ਪੈਣੀਆਂ ਚਾਹੀਦੀਆਂ।
ਬਿਲਕੁਲ ਜੀ, ਜਿਹੜੀਆਂ ਕਿਲੋਮੀਟਰ ਗੱਡੀਆਂ ਨੇ, ਪ੍ਰਾਈਵੇਟ ਗੱਡੀਆਂ ਨੇ, ਉਹਨਾਂ ਨੂੰ ਪਾਉਣ ਨੂੰ ਲੈ ਕੇ ਪ੍ਰੋਟੈਸਟ ਆ ਜਿਹੜਾ ਉਹ ਚੱਲ ਰਿਹਾ। ਤੁਹਾਨੂੰ ਅਸੀਂ ਬੱਸ ਸਟੈਂਡ ਦੇ ਹਾਲਾਤ ਵੀ ਦਿਖਾਉਂਦੇ ਆ ਕਿ ਜਿਹੜੀਆਂ ਸਵਾਰੀਆਂ ਨੇ, ਭਾਵੇਂ ਪ੍ਰਾਈਵੇਟ ਬੱਸਾਂ ਅੱਜ ਤੁਹਾਨੂੰ ਜ਼ਿਆਦਾ ਕਾਊਂਟਰਾਂ ਦੇ ਉੱਤੇ ਦਿਸਣਗੀਆਂ ਕਿ ਜਿਹੜੀਆਂ ਸਰਕਾਰੀ ਬੱਸਾਂ ਨੇ, ਇੱਕਾ ਦੁੱਕਾ ਜਿਹੜੀਆਂ ਬੱਸਾਂ ਨੇ ਉਹ ਇੱਥੇ ਚੱਲ ਰਹੀਆਂ ਨੇ, ਪਰ ਜਿਹੜੇ ਵਿਦਿਆਰਥੀ ਨੇ, ਜਿਹੜੇ ਸਫ਼ਰ ਕਰਦੇ ਨੇ, ਉਹ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰ ਰਹੇ ਨੇ। ਅਸੀਂ ਮੁਸਾਫਰਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨੀਆਂ ਕੁ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਮੈਡਮ, ਕਿਹੜੀ ਜਗ੍ਹਾ ਤੇ ਜਾਣਾ ਤੁਸੀਂ ਨੇ?
Sir, Sangrur, Bhai Gurdas college.
Bhai Gurdas. ਕਿ ਕਿੰਨੇ ਕੁ ਟਾਈਮ ਤੋਂ ਖੜੇ ਹੈਗੇ ਇੱਥੇ?
ਸਰ, ਥੋੜ੍ਹਾ ਟਾਈਮ ਹੋਇਆ ਮੈਨੂੰ, ਥੋੜ੍ਹਾ ਟਾਈਮ ਹੋਇਆ ਸਰ।
ਥੋੜਾ ਟਾਈਮ ਹੋਇਆ। ਬਿਲਕੁਲ ਜੀ। ਮਾਤਾ ਜੀ, ਕਿੱਥੇ ਜਾਣਾ ਤੁਸੀਂ ਨੇ?
ਪਟਿਆਲੇ ਜਾਣਾ ਵੀਰਾ।
ਬੱਸ ਮਿਲੀ ਨਹੀਂ ਹੈ?
ਨਾ, ਮਿਲੀ ਨਹੀਂ ਵੀਰਾ।
ਕਿੰਨਾ ਕੁ ਟਾਈਮ ਹੋ ਗਿਆ ਖੜਿਆਂ ਨੂੰ?
ਨਾ, ਮੈਂ ਤਾਂ ਉਤਰੀ ਹੋਈ ਆ ਹਜੇ ਵੀਰਾ, ਮੈਂ ਝੂਠ ਨਹੀਂ ਮਾਰਦੀ।
ਅੱਛਾ, ਬਿਲਕੁਲ ਜੀ, ਬੱਸਾਂ ਹਜੇ ਜਿਹੜੀਆਂ ਇੱਕਾ ਦੁੱਕਾ ਨੇ ਉਹ ਚੱਲ ਰਹੀਆਂ ਨੇ ਕਿਉਂਕਿ ਹੜਤਾਲ ਹੈ। ਜਿਹੜੇ ਜਿੰਨੇ ਵੀ ਪੱਕੇ ਨੰਬਰ ਵਾਲੇ ਕਨੈਕਟਰ ਜਾਂ ਡਰਾਈਵਰ ਨੇ, ਉਹ PRTC ਦੀਆਂ ਬੱਸਾਂ ਨੇ ਜਿਹੜੀਆਂ ਜਾਂ ਪਨਬੱਸ ਦੀਆਂ ਬੱਸਾਂ ਨੇ, ਉਹ ਰੋਡ ਦੇ ਉੱਤੇ ਚੱਲ ਰਹੀਆਂ ਨੇ। ਕਿਤੇ ਨਾ ਕਿਤੇ ਸਰਕਾਰ ਹੈ ਜਿਹੜੀ ਉਹ ਜਿਹੜੀ ਹੜਤਾਲ ਨੂੰ ਜਿਹੜਾ ਨਾ ਹੋਣ ਦੇ ਵਿੱਚ ਕਾਮਯਾਬ ਜਿਹੜੀ ਹੋ ਰਹੀ ਆ। ਸਰਕਾਰ ਆਪਣੇ ਕਹਿੰਦੀ ਹੈ ਕਿ ਜਿਹੜਾ ਧਰਨਾ ਸੀ ਉਹ ਧਰਨਾ ਵੀ ਜਿਹੜਾ ਕੈਂਸਲ ਹੋ ਚੁੱਕਿਆ, ਕਿਉਂਕਿ ਜਿੰਨੇ ਵੀ PRTC ਦੇ ਜਿਹੜੇ ਪ੍ਰਧਾਨ ਨੇ ਜਾਂ ਹੋਰ ਜਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਘਰਾਂ ਦੇ ਵਿੱਚ ਡਿਟੇਨ ਕਰ ਲਿਆ ਗਿਆ। ਪਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਬੱਸ ਸਟੈਂਡ ਦੇ ਉੱਤੇ ਕਾਫੀ ਜਿਹੜਾ ਰਸ ਹੈ, ਭਾਵੇਂ ਬੱਸਾਂ ਹਜੇ ਚੱਲ ਰਹੀਆਂ ਨੇ ਕਿਉਂਕਿ ਲੋਕ ਅੱਜ ਘਰਾਂ ਦੇ ਵਿੱਚੋਂ ਵੀ ਘੱਟ ਨਿਕਲੇ ਨੇ, ਕਿਉਂਕਿ ਕੱਲ 12 ਵਜੇ ਤੋਂ ਬਾਅਦ ਜਿਹੜੀ ਹੜਤਾਲ ਹੋ ਚੁੱਕੀ ਜੀ। ਲੋਕਾਂ ਨੂੰ ਪਹਿਲਾਂ ਹੀ ਮੁਲਾਜ਼ਮਾਂ ਵੱਲੋਂ ਜਿਹੜਾ ਦੱਸਿਆ ਗਿਆ ਸੀ ਕਿ ਅੱਜ ਘਰਾਂ ਦੇ ਵਿੱਚੋਂ ਜਿਹੜਾ ਘੱਟ ਨਿਕਲਿਆ ਜਾਵੇ ਕਿਉਂਕਿ ਬੱਸਾਂ ਦੀ ਹੜਤਾਲ ਹੈ। ਪਰ ਹਾਲਾਤ ਕਹਿ ਸਕਦੇ ਹਾਂ ਕਿ ਫੇਰ ਵੀ ਕਿਤੇ ਨਾ ਕਿਤੇ ਜਿਹੜੇ ਸਫ਼ਰ ਕਰਨ ਵਾਲੇ ਨੇ, ਵਿਦਿਆਰਥੀ ਨੇ ਜਾਂ ਫ੍ਰੀ ਦੇ ਵਿੱਚ ਸਫ਼ਰ ਕਰਨ ਵਾਲੀਆਂ ਬੀਬੀਆਂ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਦਿੱਕਤ ਜ਼ਰੂਰ ਸਾਹਮਣਾ ਕਰਨੀ। ਮਾਤਾ ਜੀ, ਕਿੱਥੇ ਜਾਣਾ ਤੁਸੀਂ ਨੇ?
ਅਸੀਂ ਜਾਣਾ ਵੀ ਪਟਿਆਲੇ।
ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ?
ਬਹੁਤ ਟਾਈਮ ਹੋ ਗਿਆ ਸਾਨੂੰ ਉੱਧਰ ਖੜਿਆਂ ਨੂੰ ਜੀ।
ਹਾਂਜੀ,
ਉੱਧਰ ਬਹੁਤ ਟਾਈਮ ਹੋ ਗਿਆ, ਉੱਧਰੋਂ ਇੱਧਰ ਆਇਆ, ਹੁਣ ਟੈਂਪੂ ਕਰਾ ਕੇ ਦੁਬਾਰੇ ਆਇਆ।
ਬੱਸ ਆ ਨਹੀਂ ਰਹੀ ਕੋਈ?
ਨਹੀਂ, ਕੋਈ ਬੱਸ ਨਹੀਂ ਆਈ ਗਈ ਹੈਗੀ ਵੀਰੇ। ਅਸੀਂ ਪੰਜ ਜਣੇ ਆ।
ਪੰਜ ਜਾਣੀਆਂ।
ਹਾਂਜੀ।
ਕਿੱਥੇ ਜਾਣਾ ਹੈ?
ਅਸੀਂ ਪਟਿਆਲੇ ਜਾਣਾ ਜੀ।
ਪਟਿਆਲੇ ਜਾਣਾ ਹੈ।
ਹਾਂਜੀ।
ਬਿਲਕੁਲ ਜੀ, ਕਿਉਂਕਿ ਦਿੱਕਤ ਜਿਹੜੀ ਆਉਂਦੀ ਹੈ ਮੁਸਾਫਰਾਂ ਨੂੰ ਜਦੋਂ ਵੀ ਕਹਿ ਸਕਦੇ ਹਾਂ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ PRTC ਤੇ ਪਨਬੱਸ ਜਿਹੜੀ ਹੈਗੀ ਆ ਅੱਜ ਘੱਟ ਗਿਣਤੀ ਦੇ ਵਿੱਚ ਰੋਡ ਦੇ ਉੱਤੇ ਦੇਖਣ ਨੂੰ ਉਹੀ ਮਿਲ ਰਹੀ ਹੈ। ਜਿਹੜੇ ਪੱਕੇ ਮੁਲਾਜ਼ਮ ਨੇ ਉਹੀ ਗੱਡੀਆਂ ਨੇ ਜਿਹੜੀਆਂ ਰੋਡ ਤੇ ਚੱਲ ਰਹੀਆਂ, ਜਾਂ ਫਿਰ ਪ੍ਰਾਈਵੇਟ ਬੱਸਾਂ ਨੇ ਉਹ ਰੋਡ ਦੇ ਉੱਤੇ ਚੱਲ ਰਹੀਆਂ ਨੇ। ਪਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਲਗਾਤਾਰ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਇੱਥੇ ਕਾਊਂਟਰ ਤੇ ਲੱਗ ਰਹੀਆਂ, ਪਰ ਜਿਹੜੀ ਸਰਕਾਰੀ ਬੱਸ ਹੈ, ਜਿਹੜੀਆਂ ਬੀਬੀਆਂ ਆਧਾਰ ਕਾਰਡ ਦਿਖਾ ਕੇ ਫ੍ਰੀ ਸਫ਼ਰ ਕਰਦੀਆਂ ਨੇ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਅੱਜ ਜ਼ਰੂਰ ਕਰਨਾ ਪੈ ਰਿਹਾ, ਕਿਉਂਕਿ ਸਰਕਾਰੀ ਬੱਸਾਂ ਅੱਜ ਰੋਡ ਤੇ ਬੜੀਆਂ ਘੱਟ ਚੱਲਦੀਆਂ, ਜਿਹੜੀਆਂ ਹੈਗੀਆਂ ਨੇ ਉਹਨਾਂ ਦੇ ਵਿੱਚ ਬੀਬੀਆਂ ਨੂੰ ਖੜ੍ਹਨ ਨੂੰ, ਬੈਠਣ ਨੂੰ ਜਗ੍ਹਾ ਨਹੀਂ ਮਿਲਦੀ। ਇਸ ਕਰਕੇ ਜਿਹੜੇ ਹਾਲਾਤ ਨੇ ਕਿਤੇ ਨਾ ਕਿਤੇ ਸਫ਼ਰ ਕਰਨ ਵਾਲਿਆਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖੋ ਕਿ ਜਿਹੜੀ ਬੱਸ ਸਟੈਂਡ ਹੈ ਇਹਦੇ ਉੱਤੇ ਸਵਾਰੀਆਂ ਨੇ ਜਿਹੜੀਆਂ ਸੈਂਕੜੇ ਦੇ ਹਿਸਾਬ ਦੇ ਨਾਲ ਸਵਾਰੀਆਂ ਖੜੀਆਂ ਹੋਈਆਂ ਨੇ। ਪਰ ਦੂਜੇ ਪਾਸੇ ਦੀ ਤਸਵੀਰ ਦਿਖਾ ਦਈਏ ਕਿ ਜਿਹੜੀਆਂ PRTC ਦੀਆਂ ਬੱਸਾਂ ਨੇ ਉਹ ਕੱਚੇ ਮੁਲਾਜ਼ਮ ਵੱਲੋਂ ਜਿਹੜੇ ਹੜਤਾਲ ਤੇ ਗਏ ਉਹ ਬੱਸ ਸਟੈਂਡ ਦੇ ਵਿੱਚ ਰੋਕ ਦਿੱਤੀਆਂ ਗਈਆਂ ਨੇ, ਕਿਉਂਕਿ ਉਹ ਬੱਸਾਂ ਖੜੀਆਂ ਹੋਈਆਂ ਨੇ, ਪਰ ਕੁਝ ਬੱਸਾਂ ਚੱਲ ਵੀ ਰਹੀਆਂ ਨੇ।
ਠੀਕ ਹੈ,
ਇਸ ਕਰਕੇ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਜਿਹੜੀ ਹੜਤਾਲ ਹੈ ਉਹਨੂੰ ਕਿਤੇ ਨਾ ਕਿਤੇ ਤੋੜਨ ਦੇ ਵਿੱਚ, ਹੜਤਾਲ ਨਾ ਕਰਨ ਦੇ ਵਿੱਚ ਮੁਲਾਜ਼ਮਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਿਹੜੀ ਸਰਕਾਰ ਆ ਉਹ ਕਾਮਯਾਬ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਗੁਰਦਰਸ਼ਨ, ਫਿਲਹਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਪਰ ਅੱਗੇ ਵੀ ਤੁਹਾਡਾ ਜ਼ਰੂਰ ਕਰਾਂਗੇ, ਜਾਣਕਾਰੀ ਲਵਾਂਗੇ।
ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਕੱਚੇ ਮੁਲਾਜ਼ਮ।
ਪੰਜਾਬ ਦੇ ਵਿੱਚ PRTC PUNBUS ਦੀਆਂ ਬੱਸਾਂ ਦਾ ਚੱਕਾ ਜਾਮ ਹੈ। sangrur ਦੇ ਵਿੱਚ ਤਸਵੀਰਾਂ ਦੇਖਣ ਨੂੰ ਮਿਲੀਆਂ, ਜਿੱਥੇ ਤਮਾਮ ਵੱਖ-ਵੱਖ ਸਕੂਲਾਂ ਦੇ, ਕਾਲਜਸ ਦੇ ਵਿਦਿਆਰਥੀ ਇੰਤਜ਼ਾਰ ਕਰ ਰਹੇ ਨੇ, ਪਰ ਬੱਸਾਂ ਨਹੀਂ ਤੁਰ ਪਾ ਰਹੀਆਂ।